ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ। ਆਪਾਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ ਚ। ਤਰੀਕ ਹੋ ਗਈ ਅੱਜ ਇਕੱਤੀ, ਇਸ ਸਾਲ ਦਾ ਲਾਸਟ ਦਿਨ ਹੈਗਾ ਅੱਜ, ਤੇ ਕੱਲ੍ਹ ਨੂੰ ਹੈਗਾ new year, happy new year, ਨਵਾਂ ਸਾਲ ਚੜੂਗਾ ਤੇ ਸਾਰਿਆਂ ਲਈ ਵਧੀਆ ਖੁਸ਼ੀਆਂ ਭਰਿਆ ਆਵੇ ਨਵਾਂ ਸਾਲ ਇਹ। ਤੇ ਅੱਜ ਜਿਹੜੀਆਂ ਭੈਣਾਂ ਨੇ ਕਮੈਂਟ ਕਰੇ ਸੀ, ਆਪਾਂ ਇੱਕ ਸੂਟਾਂ ਵਾਲੀ ਵੀਡੀਓ ਪਾਈ ਸੀ ਮਲੇਰਕੋਟਲੇ, ਤੇ ਕਾਫੀ ਭੈਣਾਂ ਨੇ ਕਮੈਂਟ ਕਰੇ ਸੀ, ਐਡਰੈਸ ਪੁੱਛਿਆ ਸੀ ਦੁਕਾਨ ਦਾ, ਤੇ ਆਪਾਂ ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਆ। ਆਪਾਂ ਅੱਜ ਜਾ ਰਹੇ ਹਾਂ ਦੁਕਾਨ ਦੇ ਉੱਤੇ, ਮਾਰਕੀਟ ਦੇ ਵਿੱਚ ਮਲੇਰਕੋਟਲੇ, ਜਿੱਥੇ ਕਿ ਆਪਾਂ ਜਿੱਥੇ ਦੁਕਾਨ ਦੀ ਆਪਾਂ ਵੀਡੀਓ ਸਾਂਝੀ ਕੀਤੀ ਸੀ ਤੁਹਾਡੇ ਨਾਲ। ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਆਪਾਂ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ, ਪੂਰੀ ਲੋਕੇਸ਼ਨ ਤੇ ਲੈ ਕੇ ਜਾਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ, ਸਕਿਪ ਨਾ ਕਰਿਓ। ਤੇ ਆਪਾਂ ਦੁਕਾਨ ਦਾ ਐਡਰੈਸ ਆ ਜਿਹੜਾ ਲਾਸਟ ਦੇ ਵਿੱਚ ਦੇਵਾਂਗੇ, ਤੇ ਸਾਰੀ ਵੀਡੀਓ ਦੇਖਿਓ। ਤੇ ਅੱਜ ਵੀ ਆਪਾਂ ਨਵੇਂ ਨਵੇਂ ਸੂਟ ਨੇ ਜਿਹੜੇ ਤੁਹਾਨੂੰ ਥੋਕ ਰੇਟਾਂ ਦੇ ਵਿੱਚ ਮਿਲਦੇ ਨੇ, ਬਹੁਤ ਸੋਹਣੇ ਡਿਜ਼ਾਈਨਾਂ ਦੇ, ਬਹੁਤ ਸੋਹਣਾ ਫੈਬਰਿਕ, ਤੇ ਉਹ ਦਿਖਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਹੁਣ ਚੱਲਦੇ ਆਂਗੇ, ਆਪਣਾ ਘੰਟਾ ਡੇਢ ਘੰਟੇ ਦਾ ਰਾਹ ਗਾ, ਤੇ ਜਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਜੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੇ ਵੀਡੀਓ ਤੁਹਾਨੂੰ ਚੰਗੀ ਲੱਗੂਗੀ, ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਕੱਪੜਾ, ਮਿਲਦੇ ਆ ਫਿਰ ਤੁਹਾਨੂੰ ਪਹੁੰਚ ਕੇ ਮਲੇਰਕੋਟਲੇ। ਬਣੇ ਰਹੋ ਵੀਡੀਓ ਦੇ ਨਾਲ। ਵਾਹਿਗੁਰੂ ਵਾਹਿਗੁਰੂ।
ਲਓ ਜੀ, ਆਪਾਂ ਪਹੁੰਚ ਗਏ ਹਾਂ ਮਲੇਰਕੋਟਲੇ। ਇਹ ਤੇਲੀਆਂ ਵਾਲਾ ਬਾਜ਼ਾਰ ਸ਼ੁਰੂ ਹੋ ਗਿਆ ਜੀ। ਇੱਕ ਤਾਂ ਸਿੱਧਾ ਹੀ ਗੇਟ ਵੜਨ ਸਾਰ ਸਿੱਧਾ ਹੀ ਜਾਂਦਾ ਗਾ, ਇੱਕ ਇਹਦੇ ਨਾਲ ਹੀ ਗਲੀ ਮੁੜ ਜਾਂਦੀ। ਆਪਾਂ ਉਹ ਗਲੀ ਜਾ ਰਹੇ ਹਾਂ। ਲੋਕੇਸ਼ਨ ਦੇਖੋ ਤੁਸੀਂ ਦੁਕਾਨ ਦੀ। ਇੱਧਰ ਸਾਰੇ ਥੋਕ ਵਾਲੀ ਉਹ ਨੇ, ਕਲਿਆ ਕੁੜਤੇ ਵਾਲਿਆਂ ਦੀ ਦੁਕਾਨ ਆ ਸੀਗੀ।
ਪੁੱਛ ਕੇ ਰੱਖੀ ਫੋਨ।
ਇੱਧਰ ਸਾਰੇ ਹੀ ਮਤਲਬ ਕਿ ਥੋਕ ਵਾਲੀਆਂ ਦੁਕਾਨਾਂ ਨੇ, ਸਸਤੇ ਰੇਟ 'ਚ ਕੱਪੜਾ ਤੇ ਸੋਹਣਾ। ਇਹ ਚੱਲੀ ਜਾਣੀ ਆਪਾਂ ਇਹੀ ਗਲੀ, ਇਹੀ ਗਲੀ ਨਹੀਂ ਛੱਡਣੀ ਆਪਾਂ। ਬਾਕੀ ਤੁਹਾਨੂੰ ਪੂਰਾ ਐਡਰੈਸ ਆਪਾਂ ਲਾਸਟ 'ਚ ਦੇਵਾਂਗੇ ਵੀਡੀਓ ਦੇ 'ਚ, ਕੇਰਾਂ ਤੁਸੀਂ ਚੈੱਕ ਕਰ ਲਓ। ਇੱਧਰ ਆ ਡਾਈ, ਚੁੰਨੀਆਂ ਡਾਈ ਕਰਨ ਵਾਲੀ ਸ਼ਾਪ ਨੇਗੀਆਂ, ਇਹ ਆਉਣਗੀਆਂ। ਦੇਖੋ ਜੀ, ਇੱਧਰ ਦੇਖੋ ਦੁਕਾਨਾਂ। ਇਹ ਸਾਰੀ ਕੱਪੜਾ ਮਾਰਕੀਟ ਆ ਗਈ। ਕੱਪੜਾ ਮਾਰਕੀਟ ਆ ਤੇ ਸਸਤੀ ਮਾਰਕੀਟ ਆ ਤੇ ਸੋਹਣੇ ਸੂਟ ਮਿਲਦੇ ਨੇ। ਵਿਆਹ ਸ਼ਾਦੀਆਂ ਲਈ ਜੇ ਕਿਸੇ ਨੇ ਸੋਹਣੀ ਬਰੀ ਤੇ ਘੱਟ ਰੇਟ 'ਚ ਤਿਆਰ ਕਰਨੀ ਹੋਵੇ ਜੀ, ਮਲੇਰਕੋਟਲਾ ਸ਼ਹਿਰ ਦੀ ਤੇਲੀਆਂ ਵਾਲਾ ਬਾਜ਼ਾਰ ਬਿਲਕੁਲ ਨਾ ਭੁੱਲਿਓ। ਬਹੁਤ ਸੋਹਣੇ ਸੋਹਣੇ ਸੂਟ ਮਿਲਦੇ ਨੇ ਇੱਥੋਂ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹੀ ਗਲੀ ਸਿੱਧੀ ਆਪਾਂ ਜਾਈ ਜਾਣਾ, ਕਿਸੇ ਪਾਸੇ ਨਹੀਂ ਮੁੜਨਾ ਹੈਗਾ। ਏਦਾਂ ਥਾਣਾਂ 'ਚ ਕੱਪੜਾ ਹੁੰਦਾ ਜੀ ਇੱਥੇ ਦੇਖੋ। ਦੇਖ ਖੀਲ ਖਾਕ ਦੇ ਜੋ ਵੀ ਵੈਰਾਈਟੀ ਤੁਸੀਂ ਦੇਖਣੀ ਆ। ਇਹਨਾਂ ਨੇ ਵੀ ਵੈਰਾਈਟੀ ਬਹੁਤ ਸੋਹਣੀ ਪਈ ਹੈ ਕੱਲ ਉਹ ਪਿਛਲੀ ਦੁਕਾਨ ਵਾਲਿਆਂ ਦੇ।
ਕਿੰਨਾ?
ਆਹ ਦੇਖੋ
ਆਹ ਦੇਖੋ, ਨਵੀਂ ਹੋ ਗਿਆ ਦੇਖ।
ਹੈ, ਆਹ ਦੇਖੋ, ਆਹ ਦੇਖ ਕਿੰਨਾ ਸੋਹਣਾ ਸੂਟ ਆ।
ਆ ਨਵੀਂ
ਇਹ ਸਾਰੀ ਕੱਪੜਾ ਮਾਰਕੀਟ ਆ ਵੀਰੇ, ਤੇਲੀਆਂ ਵਾਲਾ ਬਾਜ਼ਾਰ ਮਲੇਰਕੋਟਲਾ। ਆਹ ਦੇਖੀ ਕਿੰਨਾ ਸੋਹਣਾ ਪ੍ਰਿੰਟ ਜਿਹਾ ਵਾਲਾ ਇੱਧਰ ਉਹ ਸਾਹਮਣੇ ਦੇਖੋ ਜੀ। ਇਹ ਹੁੰਦੇ ਨੇ ਇੱਥੇ ਥਾਨ, ਏਦਾਂ ਬਾਰਗੇਨ ਕਰਦੇ ਆ। ਦੇਖੋ
ਇਹਨੇ ਲੈਣੀ ਜਾਂਦੀ ਨੇ ਆ ਵੀ ਆ।
ਦੇਖੋ ਆਹ ਦੇਖੋ ਦੁਪੱਟੇ
ਆ ਗਈ ਸ਼ੌਪ ਉੱਪਰ।
ਆ ਗਏ।
ਹਮ।
ਦੇਖੋ ਜੀ ਕਿੰਨੇ ਸੋਹਣੇ ਸੋਹਣੇ ਆ।
ਆ ਕੜਾਈ।
ਇਹਨੂੰ ਤੁਸੀਂ ਡਾਈ ਕਰਾ ਸਕਦੇ ਹੋ, ਫੁੱਲ ਵਰਕ ਆ ਇਹਦੇ ਵਿੱਚ। ਵੈਲਵਟ, ਵੈਲਵਟ ਜਿੰਨੀ ਮਰਜ਼ੀ ਲਵੋ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਪਹੁੰਚ ਗਏ ਆਪਾਂ ਦੁਕਾਨ।
वो
फिर मैंने तो मेरे को तो दिखा नहीं। एक ये देखो, ये लड़का है, ये बोल नहीं सकता, सुन नहीं सकता है, ये अभी नया है।
ये वाला ठीक है,
हाँ ये
ओके।
यस, देखो
जे नवा आया है।
ये नहीं है तो ये पहले से
हाँ
हाँ।
अभी, लेकिन कुछ दिनों के लिए नहीं आ रहा था ये।
हम्म।
उस दिन तो था जे लड़का था,
नहीं ये नहीं था, वो दूसरा था,
नहीं नहीं
नहीं नहीं था, जे भी था,
ये नहीं था।
नहीं था।
बैठा था सी।
नहीं।
जी पहुंच गए ਆਪਾਂ ਬਾਈ ਦੀ ਦੁਕਾਨ ਤੇ।
हम्म
हम्म।
जावेद, क्या नाम है भैया आपका?
शादाब, हाँ जी, शादाब क्लॉथ हाउस मलेरकोटला, यस, तेली वाला बाजार।
शादाब। हाँ, तेलियां वाला बाजार। देखो जी
ये न्यू चीज आई है मैम।
जॉर्जेट पे,
हाँ ये टोन टू टोन वर्क है, ये आपको यहाँ कहीं नहीं मिल पाएगी, लेटेस्ट।
वाह।
और एक आइटम और आई है नवी।
एक ब्लू है,
देखो जी वो वाली भी न्यू आई लगती है, ब्लू।
ब्लू ब्लू वाली, वो वाली वो बहुत
हाँ ये उसके साथ में ना मैंने ये चीज बनवाई है, पहले आप ये देखो ध्यान से।
वाओ, ये वाला ये क्रश टिश्यू पे है।
यस ये वाला, ये वाला ना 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 ना, ये नया कपड़ा मैडम, फैंडी, यस फैंडी सिल्क पे, ये देखो जरा, इसमें न्यू कलर आए हैं अभी, इसकी सेम बॉटम भी आएगी।
हम्म, अच्छा वो वाला फैंडी जो उस उस दिन था, ठीक है। वाओ, ਲਓ ਦੇਖੋ ਜੀ ਕਲਰ ਬਹੁਤ ਸੋਹਣੇ ਨੇ, ਬਹੁਤ ਸੋਹਣੀ ਡਿਜ਼ਾਈਨਿੰਗ, ਨਵਾਂ ਫੈਬਰਿਕ।
ये देखो, ये देखो मैम, इसके नाल का सेम डिट्टो कपड़ा यही है।
देखो ये प्लेन है और ये वर्क है,
वो आपने जो लिया था ना मैडम, वो ये नहीं है, वो ये कुछ
हाँ हाँ ओके।
वो और है।
और, हाँ वो ये वो और है, ये कुछ और है।
हाँ ਦੇਖੋ ਜੀ ਆ ਗਏ ਆਪਾਂ ਬਾਈ ਦੀ
ये भी फैंडी क्रश है।
ये शर्ट है।
ਦੁਕਾਨ ਤੇ। ਨਵਾਂ fabric ਆ ਗਿਆ, ਉਸ ਦਿਨ ਇਹ ਫੈਬਰਿਕ ਹੈ ਨਹੀਂ ਸੀ।
यस ये वाली bottom,
एक तो
top bottom, tone to tone matching है।
इसमें ਅੱਠ ਕਲਰ ਹੈ ਇਹਨਾਂ ਦੇ ਵਿੱਚ।
यस ये देखो
ਉਹ ਆਪਾਂ ਤਾਂ ਚਲੋ ਪੰਜਾਬੀ ਬੋਲਦੇ ਆ, ਸੌਰੀ।
ਆਪਾਂ ਪੰਜਾਬੀ ਬੋਲਦੇ, ਆਪਣਾ ਬਲੌਗ ਦੀ ਉਹ ਕਰਦੇ।
ਇਹਨਾਂ ਦੇ ਵਿੱਚ ਅੱਠ ਕਲਰ ਨੇ ਜੀ। ਆਹ ਵਾਲਾ ਜਿਹੜਾ ਨਵਾਂ ਚੀਜ਼ ਆਈ ਹੈ, ਨਵੀਂ ਨਵਾਂ ਫੈਬਰਿਕ ਤੇ ਨਵਾਂ ਵਰਕ ਸਾਰਾ ਕੁਝ। ਇਹਦੇ ਨਾਲ ਪਲੇਨ ਬਾਟਮ, ਬਹੁਤ ਸੋਹਣਾ ਕੱਪੜਾ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਸ਼ਾਈਨ ਆ ਕੱਪੜੇ 'ਚ, ਬਹੁਤ ਸੋਹਣੀ, ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਕਲਰ ਇੱਕ ਆ ਸੀ, ਹੋਰ ਭਈਆ ਔਰ ਕਲਰ ਹੈ।
वेलवेट जो
ਹਾਂ ਇੱਕ ਉਹ ਵੈਲਵਟ ਬਹੁਤ ਹੈ ਜੀ, ਇਹ ਵੀ ਵੈਲਵਟ ਹੈ।
एक मैम ये कलर आया इसका, देखो बहुत शानदार कलर है,
ਵਾਓ, ਸੋ ਬਿਊਟੀਫੁਲ, ਬਹੁਤ ਸੋਹਣਾ।
पाकिस्तानी कलर।
ਦੇਖੋ ਜੀ ਕਿੰਨਾ ਸੋਹਣਾ ਫੈਬਰਿਕ, ਬਹੁਤ ਸੋਹਣਾ ਜੀ। ਇਹਦਾ ਵੀਡੀਓ 'ਚ ਸ਼ਾਇਦ ਨਾ ਇੰਨਾ ਉਹ ਆਉਂਦਾ ਹੋਵੇ, ਪਰ ਬਹੁਤ ਸੋਹਣਾ, ਵਿਸ਼ਵਾਸ ਕਰਕੇ ਦੇਖਿਓ, ਬਹੁਤ ਸੋਹਣੀ ਚੀਜ਼ ਆ।
आप खोल के देखो तुसी।
ਕਿਸੇ ਨੇ ਵਿਆਹ ਵਾਸਤੇ ਸੂਟ ਰੈਡੀ ਕਰਵਾਉਣੇ ਹੋਣ, ਹਾਂ ਹੈਂਡ ਵਰਕ ਹੈ ਪੂਰਾ ਇਹ, ਕੋਈ ਨਹੀਂ ਕਹਿ ਸਕਦਾ ਇਹਨਾਂ
हाँ ये पूरा हैंड से कितने हुआ है मैम, ये देखिए
ये फुल सूट कितने का पड़ेगा?
ਨੂੰ।
ये
इस फुल सूट का प्राइस भैया?
प्राइस कोई नहीं, आपके लिए बता देते हैं मैम। हाँ जी, ये टॉप बॉटम दोनों ढाई ढाई मीटर कपड़ा आएगा। मार्केटिंग रेट इसका चार हजार है, मैं दे रहा हूँ ओनली साढ़े तेरह सौ में दोनों चीज़ें।
ਵਾਓ, ਦੇਖੋ ਜੀ, ਰੇਟ ਵੀ ਸਾਢੇ ਤੇਰਾਂ ਸੌ ਦੋਨੇ ਚੀਜ਼ਾਂ ਦਾ। ਮੇਰੀਆਂ ਭੈਣਾਂ ਜਿਨ੍ਹਾਂ ਨੇ ਕੱਪੜਾ ਲੈਣਾ, ਬਾਈ ਦੀ ਦੁਕਾਨ ਤੇ ਪਹੁੰਚੋ। ਬਹੁਤ ਸੋਹਣਾ ਸੋਹਣੀ ਚੀਜ਼ ਆ, ਬਹੁਤ ਸੋਹਣੀ, ਸੱਚੀ ਕਹਿੰਦੇ ਆ ਅਸੀਂ।
ਬਾਰਾਂ ਬਾਰਾਂ ਤੇਰਾਂ ਸੌ ਦੀ ਚੀਜ਼ ਮਤਲਬ ਕਿਤੇ ਵੀ ਨਹੀਂ ਮਿਲਣੀ।
ਹਾਂ, ਬਾਰਾਂ ਤੇਰਾਂ ਸੌ ਚ ਸੂਟ ਰੈਡੀ ਆ ਤੁਹਾਡਾ, plain bottom with
ਹਾਂ
नहीं, साढ़े तेरह सौ,
hand work shirt. ਤੇਰਾਂ ਸੌ ਕਾ, ਤੇਰਾਂ ਸੌ ਕਾ, ਸਾਢੇ ਤੇਰਾਂ ਸੌ ਕਾ
ਹਾਂ
यस साढ़े।
ਹਾਂ
ਕੋਈ ਮਾੜਾ ਨਹੀਂ, ਤੇਰਾਂ ਚੌਦਾਂ ਸੌ ਕਾ ਵੀ ਕੋਈ ਮਾੜਾ ਨਹੀਂ।
ਹਾਂ, ਫੈਬਰਿਕ ਫੈਬਰਿਕ ਵੀ ਬਹੁਤ ਅੱਛੀ ਹੈ।
ਇੱਕ ਖੀਨ ਖਾਬ ਕੀ वैरायटी थी जो ਖੀਨ ਖਾਬ ਕੀ,
अरे क्या चल करने चला गया दिल्ली उल्लू। हाँ जी, खीन खाब में ये देखिएगा मैडम, ये आया है खीन खाब, ये देखिएगा, ये अभी बहुत ट्रेंड में है कपड़ा हमारे यहाँ,
एक ਖੀਨ ਖਾਬ की फरमाइश की थी, ਖੀਨ ਖਾਬ दिखा दीजिए। ਜੇ ਹੈ ਖੀਨ ਖਾਬ। ਹਾਂ, ਬਹੁਤ ਬਹੁਤ ਸਾਰੀਆਂ ਭੈਣਾਂ ਨੇ ਖੀਨ ਖਾਬ ਪੁੱਛਿਆ ਸੀ।
बहुत अच्छा चल रहा है ये।
ਇਹ ਦੇਖੋ, ਖੀਨ ਖਾਬ ਦੇ ਸੂਟ ਨੇ।
खीन खाब को आप मैचिंग भी बना सकते हो।
ਕਲਰ, ਹਾਂ, ਇਹ ਮੈਚਿੰਗ ਵੀ ਕਰ ਸਕਦੇ ਹੋ। ਕਲਰ ਬਹੁਤ ਵਾਧੂ ਮਿਲ ਜਾਣਗੇ ਤੁਹਾਨੂੰ, ਬਹੁਤ ਸੋਹਣੇ ਸੋਹਣੇ ਕਲਰ ਨੇ, ਸ਼ਾਇਦ ਵੀਡੀਓ 'ਚ ਨਾ ਆਉਂਦੇ ਹੋਣ।
कलर इसमें मैम ये देखिए, मस्टर्ड, एक और डार्क वाइन है, एक आप मजेंटा colour है, yellow है और एक ये रेड कलर है।
ਦੇਖੋ, wine, pink, magenta, yellow, red.
एक डिजाइन मैडम इसका और आया है, ये वाला, ये भी खीन खाब है।
ओ, इसमें एक डिजाइन और है, जे वाला।
यस, इसके भी कलर्स मिल जाएंगे, जामनी, महरून,
जे डिजाइन के अलग कलर है, जे डिजाइन के अलग कलर है। ਦੇਖੋ, ਇਹ ਹੈਗਾ ਖੀਨ ਖਾਬ।
हाँ ये है खीन खाब, ये लीजिए।
ਖੀਨ ਖਾਬ ਚ ਹੈਗਾ ਚਾਰ ਕਲਰ ਇਹ ਡਿਜ਼ਾਈਨ ਦੇ ਵਿੱਚ, ਚਾਰ ਪੰਜ ਕਲਰ ਇਹ ਡਿਜ਼ਾਈਨ ਦੇ ਵਿੱਚ। ਇੱਕ ਭਈਆ ਉਹ
ਇੱਕ ਉਹ ਚੀਜ਼ ਵੈਰਾਈਟੀ ਚੱਕ ਕੇ
ਇੱਕ ਜੇ ਵਾਲੀ ਦੇਖੋ, ਉਹਨੂੰ ਤੁਸੀਂ ਕਲਰ ਕਰਵਾ ਸਕਦੇ ਹੋ। ਵਾਈਟ ਆ, ਵਾਈਟ ਤੇ ਵਰਕ ਆ ਸਾਰਾ ਕਲਰ, ਜੋ ਵੀ ਕਲਰ ਤੁਹਾਡੀ ਚੋਇਸ ਦਾ ਕਰਾ ਸਕਦੇ ਹੋ। ਇਹਦੇ ਵਿੱਚ ਸ਼ਿਮਰ ਤੇ ਬਹੁਤ ਸੋਹਣਾ ਫੈਬਰਿਕ ਆ।
ਹੋ ਸਕਦਾ।
ਆ ਦੇਖੋ, ਬਹੁਤ ਸੋਹਣੀ ਚੀਜ਼ ਹੈ ਵੀ, ਸ਼ਿਮਰ ਹੈ ਇਹ।
ਸ਼ਿਮਰੀ ਆ। ਆਹ ਦੇਖਣਾ।
ਉਹ ਵਾਲੇ ਵਾਈਟ ਸੂਟ ਨੇ ਵਰਕ ਵਾਲੇ, ਆਫ ਵਾਈਟ, ਵਾਈਟ, ਤੁਸੀਂ ਉਹਨਾਂ ਤੇ ਵੀ ਕੋਈ ਵੀ ਕਲਰ ਕਰਾ ਸਕਦੇ ਹੋ। ਵਾਈਟ ਚਾਹਣਾ ਤੁਸੀਂ ਵਾਈਟ ਲੈ ਸਕਦੇ ਹੋ।
ਮਤਲਬ ਉਹਦੇ ਨਾਲ ਡਰੈਸ ਵੀ ਰੈਡੀ ਹੋ ਸਕਦੀ।
ਡਰੈਸਸ ਰੈਡੀ ਹੁੰਦੀਆਂ ਨੇ। ਉਹ ਉੱਪਰ ਨੇ, ਉਹ ਵਾਲੇ ਵੀ ਬਹੁਤ ਪਿਆਰੇ ਸੂਟ ਨੇ। ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।
ਕੀ ਰੇਟ ਆ?
खीन खाब बारह सौ का सूट, खीन खाब बहुत सोहना कपड़ा है।
ਇੱਕ वो वाले वो वाली आइटम है, वो हमने खुद सूट, हाँ शिमर, वो हमने खुद भी हम लेके गए हैं।
हाँ वो शीमर है, शीमर।
ਅਸੀਂ ਵੀ ਲੈ ਕੇ ਗਏ ਹਾਂ ਉਹ ਵਾਲਾ ਸੂਟ। ਹਾਂ, ਅਸੀਂ ਵੀ ਲੈ ਕੇ ਗਏ ਹਾਂ ਉਹ ਵਾਲਾ ਸੂਟ, ਮੇਰੀ ਸਿਸਟਰ ਨੇ ਬਣਵਾਇਆ।
मैम आप कौन सा कलर ले गए थे ਇਹਦੇ ਵਿੱਚ?
ਉਹ ਫਰੋਜੀ
ਉਹ ਵਾਲਾ ਗ੍ਰੀਨ।
ਇਹਦੀ ਗੱਲ कर रहा हूँ।
ਇਹ ਚ ਮੋਰ ਆ ਆ ਜਿਹੜਾ ਉੱਪਰ ਪਿਆ ਗਾ।
ਗ੍ਰੀਨ ਜਾਂ ਗ੍ਰੀਨ ਵਾਲਾ
ਹਾਂ ਹਾਂ ਹਾਂ, ਮੋਰ ਪੰਖੀ ਆ ਜਾ।
यस, वही दिखा दूं कलर।
ਦਿਖਾ ਦਿਓ, ਦਿਖਾ।
ये चीज हमने लेटेस्ट बनवाई है, न्यू।
ਹਮ
ये देखिए, ये वाली है फैंडी सिल्क, नया अभी बाजार में कपड़ा आया है।
ਇਹ ਸੂਟ ਦੀ ਡਿਮਾਂਡ ਕੀਤੀ ਸੀ, ਕਿਸੇ ਭੈਣ ਨੇ ਪੁੱਛਿਆ ਸੀ।
ओके, ये वाला तो इसका आएगा शर्ट, ठीक है।
ਦੇਖੋ, ਇਹ ਇਹਨਾਂ ਨੇ ਖੁਦ ਕਸਟਮਾਈਜ਼ ਕਰਵਾ ਕੇ ਦਿੱਤਾ ਵਰਕ।
ये देखिए मैम, ये यदि बॉटम है सेम टोन टू टोन, और ये इसका दुपट्टा तैयार कराया है हमने।
ਠੀਕ ਹੈ, ਉਹ ਦੁਪੱਟਾ ਫੈਂਡੀ ਸਿਲਕ ਕੱਪੜਾ ਹੈ ਜੀ।
यस,
कितने में भैया रेडी हो हुआ ये सूट?
देखो जी, कॉस्टिंग रेट अगर आप ये चीज शोरूम ਤੇ लोगे मैडम, ਘੱਟ ਤੋਂ ਘੱਟ सात हजार रुपए का आना है।
हम्म हाँ जी, हाँ जी, हाँ जी।
ਆਪਾਂ ਨੇ ਰੇਟ ਓਨਲੀ ਕੀ ਲਾਏ ਸੀ ਤੁਹਾਨੂੰ?
ਦੀਦੀ, ਉਹਨਾਂ ਚ ਕਹਿੰਦੀ ਆ ਨਾ ਕਮੀਜ਼ ਉਹ ਜਿਹੜੇ ਆ ਪਏ ਕਢਾਈਆਂ ਜਿਹੀਆਂ।
तीन हजार दो सौ, बत्तीस सौ रुपए में।
हाँ, बत्तीस सौ रुपए में ये सूट इन्होंने रेडी करके दिया है,
आइए मैम।
ਗ੍ਰੀਨ ਜਿਹਾ ਪਿਆ ਵੀ ਆ
खुद वर्क करवाया है।
हाँ, फैंडी सिल्क कपड़ा है,
ਫੈਂਡੀ ਸਿਲਕ ਕੱਪੜਾ ਹੈ, ਬਹੁਤ ਸੋਹਣਾ ਕੱਪੜਾ ਹੈ, ਬਹੁਤ ਜ਼ਿਆਦਾ ਸੋਹਣਾ।
बहुत स्पेशल आइटम।
ਆਪਾਂ ਨੰਬਰ ਤੁਹਾਨੂੰ ਲਾਸਟ 'ਚ ਐਡਰੈਸ ਵੀ ਦੇਵਾਂਗੇ, ਨੰਬਰ
हाँ जी मैम,
ਹੈਂਡ ਵਰਕ ਹੈਗਾ, ਡਰੈਸ ਮਟੀਰੀਅਲ ਹੈਂਡ ਵਰਕ ਹੋਇਆ ਹੋਇਆ।
ਵੀ ਬਾਈ ਨੂੰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
वो आएगा शीमर ਦੇ बाहर जो लगे हुए है ना, उसमें है डिजाइनर।
ਹਾਂ, ਉਵੇਂ ਦੇ, ਹਾਂ,
ਉਵੇਂ ਦੇ ਬਹੁਤ ਸਾਰੇ ਪੀਸ ਆਏ ਨੇ, ਮੈਂ ਦਿਖਾ ਦੇਣਾ ਤੁਹਾਨੂੰ।
ਦਿਖਾ ਦਿਓ।
देखो, संभल के जाना, ये रास्ते में से हटा दे। ओए होए, की मैं क्या। हाँ मैम, दुपट्टा है,
ਉਹ ਡਾਈ ਦੇ
ਇਹ ਦੁਪੱਟਾ ਹੈ,
ਹਾਂ, ਹੂੰ, ਖੀਨ ਸਾਹਿਬ ਹੀ ਹੈ।
ਸੈਟਿਨ ਸੈਟਿਨ
ਮਾਸੀ ਹੈ
ਦੇਖੋ ਬਹੁਤ ਸੋਹਣਾ ਸੂਟ ਆ ਇਹ।
ਉਹ ਦੇਖਿਆ ਪੀਲੇ ਵਾਲਾ ਕਲਰ
अभी दिखाना मैं ਤੁਹਾਨੂੰ।
ਉਹ ਦਿਖਾਇਓ ਗ੍ਰੀਨ।
अच्छा, वो ग्रीन वाला हैंडवर्क चाहिए?
ਹਾਂ, ਜਿਹੜਾ ਲਾਈਟ ਲਾਈਟ
ਹੂੰ
हाँ जी हाँ,
ਆ ਵਾਲੇ,
ਨਹੀਂ ਆ।
ये देखो, ये सब इसी में पड़े हैं नीचे बस।
ਆ ਵਰਕ ਵਾਲੇ, ਹਾਂ ਉਹ ਵੀ ਕਲਰ ਇਹਦੇ ਵਿੱਚ ਆ, ਉਹ ਵੀ ਬਹੁਤ ਪਿਆਰਾ ਗਾ।
ਖੀਨ ਸਾਹਿਬ ਚ ਦੇਖ ਲਓ।
देखिए जी, लेटेस्ट चीज आई है न्यू।
ਕਿੱਦਾਂ
ये कलर है, ये वाला शेड है, ਇਹਦੇ ਵਿੱਚ कपड़ा दिखा देता।
ਕੱਪੜਾ ਦੇਖਣਾ ਸੀ, ਕੱਪੜਾ ਇਹਦੇ ਨਾਲ ਵੀ ਚੱਲਦਾ ਜੀ। ਨਹੀਂ,
ਸਾਢੇ ਚਾਰ ਸੌ ਦੀ ਕੱਲੀ ਸ਼ਰਟ।
ਇਹ ਸ਼ੀਮਰ ਦੇ ਵਿੱਚ ਨੇ ਮੈਮ।
ਕੀ ਹੈਗੀ ਇਹਦੀ ਵੀਰੇ ਸ਼ਰਟ ਦਾ ਰੇਟ?
ਇਹਦੀ ਸ਼ਰਟ ਸਸਤੀ ਹੈ ਮੈਮ, ਸਾਢੇ ਤਿੰਨ ਸੌ ਰੁਪਏ ਦੀ ਸ਼ਰਟ, ਸ਼ੀਮਰ ਪ੍ਰਿੰਟ।
ਕਿੰਨੇ ਦੀ ਹਨਾ? ਆਹ ਨਹੀਂ ਸੋਹਣੀ ਲੱਗਦੀ ਹਨਾ।
ਇਹ ਵੈਲਵਟ ਹੈ, ਕੋਰੀਅਨ ਵੈਲਵਟ, ਕੋਰੀਅਨ ਵੈਲਵਟ, ਬਹੁਤ ਸੋਹਣਾ ਕੱਪੜਾ ਹੈ ਵੀ।
ਆਹ ਤੇ ਚੁੱਪ ਕਰਦੀ
ਇਸਮੇਂ ਬਹੁਤ ਰੰਗ ਨੇਗੇ।
ਜਿਹੜੇ ਜਿਹੜੇ ਮਿਲਦੇ ਹੋ ਲੈ ਲਓ ਆਪ, ठीक है ना?
ਦਿਖਾਓ।
ਦਿਖਾਣਾ ਵੀ ਹੈ।
दे देना,
ਕਿੰਨੇ ਰੁਪਏ ਮੀਟਰ ਹੈ ਚਲੀ?
ये देना एक दो पीस। देखो जी, ये
ਕਿੰਨੇ ਕਹਿੰਦੇ?
ਕਿੰਨੇ ਰੇਟ?
एक तो ये कह रहा था मैं आपको, ये हैंडवर्क वाली वैरायटी है।
ਹੂੰ
ਬਾਜ਼ਾਰ ਚੋਂ इसका ਰੇਟ ਹੈਗਾ ਜੀ ਅਠਾਰਾਂ ਸੌ ਰੁਪਏ ਮੀਟਰ।
ਹੂੰ
ਮੈਂ ਤੁਹਾਨੂੰ ਕਿਹਾ ਸੀਗਾ ਆਪਣੇ ਹੋਲਸੇਲ ਪ੍ਰਾਈਸ ਨੇ ਸਾਢੇ ਗਿਆਰਾਂ ਸੌ ਰੁਪਏ ਮੀਟਰ। ਬੜਾ ਪਨਾ
ਸਾਡੇ ਹੂੰ ਵੱਡਾ ਪੰਨਾ। ਇਹ ਕੱਪੜਾ ਕੀ ਹੈ?
ਨੋ ਸ਼ੀਮਰ ਹੈ, ਸ਼ੀਮਰ ਤੇ ਹੈਂਡਵਰਕ ਬੜਾ ਪਨਾ ਮੈਮ।
ਕੱਪੜਾ ਕੀ ਹੈ ਵੀਰ ਜੀ? ਸਿਮਰ, ਠੀਕ ਹੈ।
ਇਹ ਬੜੇ ਪਿਆਰੇ ਪਿਆਰੇ ਡਿਜ਼ਾਈਨ ਨੇ ਇਹਦੇ ਵਿੱਚੋਂ, ਬਹੁਤ ਸੋਹਣੇ ਸੋਹਣੇ ਨੇ। ਅਗਰ ਇਹ ਚਾਹੀਏ ਤਾਂ ਇੱਕ
ये देखो, अगर इसके बिना ऐसा ही हो।
ਓਕੇ, ਓਨਲੀ ਬੁੱਟੀ नहीं, इतने का
ਓਨਲੀ this.
ਠੀਕ ਆ ਭਈਆ।
समझो प्लीज, इसमें नहीं है।
ਠੀਕ ਆ।
नहीं ठीक तो है, वो मेरे को भी पता है, पर इसमें देखो मेरा नहीं पुगता। एक ये शीमर चे आजू नया डिजाइन है,
ਫੜੋ।
ਹੂੰ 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 ਥੱਲੇ ਬਾਹਲਾ ਬਾਰਡਰ ਆ।
स्टाइलिश,
ਬਾਰਡਰ ਤੋਂ ਬਿਨਾਂ ਮੈਂ ਜਿਵੇਂ ਕਹਿ ਕੇ ਹਟੀ ਆ, ਦੇਖੋ ਫੜੀ ਫੜੀ।
ਨਹੀਂ, ਬਾਰਡਰ ਨਹੀਂ ਇੰਨਾ ਵੱਡਾ ਨਹੀਂ।
ਉਹ ਚ ਲੱਗਦਾ।
ये भी लेटेस्ट डिजाइन। खरीद भी नहीं है, बताओ की करिए। नहीं रख लो आप, ऐसे पैसे भी ले जाओ, सूट भी ले जाओ। नहीं अच्छा ओनली बुट्टी ये वाला मिल जाएगा। फिर देखिएगा ये है डिजाइन, ये सिंपल है, यानी कि इसमें ज्यादा कुछ नहीं है।
में से दिखा दो कुछ। ये यहाँ से लेकर गई है अभी।
ये वाला लेके गई थी सेम।
ये लेंगे ना आप तो इसका एक डिजाइन और दे दूं न्यू, ये फिर ये आएगा इसका एक, जो आप लेंगे ना उसका डिजाइन दूसरा ये है अवेलेबल।
ये ले गई। ਬਾਹਲਾ ਵੱਡਾ ਇਹਦੇ ਲਈ ਜ਼ਿਆਦਾ।
जब बनेगा फिर अच्छा लगेगा, ऐसा नहीं। देखो सिंपल बुट्टी थी इसमें, वो हैंडवर्क में नहीं आती है। हैंडवर्क में फिर ये डिजाइन है एक थोड़ा सा।
और चिनौन वगैरह से दिखा दो कुछ।
हाँ चिनौन ले सकते हो, ये व्हाइट के डिजाइन है बहुत प्यारे प्यारे।
ਜਿਵੇਂ ਉਹ ਗ੍ਰੀਨ ਪਿਆ ਗਾ।
हाँ एक चीज और आई है न्यू, दिखावा ये देखो, मैं आपको इसका एक वो दिखा रहा हूँ बना हुआ। दस कलर आएंगे।
ਹੈ
खोलो खोलो, बहुत शानदार चीज है शीमर दे विच। ये कलर ये बड़ा वो शेड हैगा देखो। यस
ਹਮ, ਇਹਦੇ ਚ ਗ੍ਰੀਨ ਕੱਢਿਓ, ਬਲੂ ਦੇ ਨੀਚੇ ਜਿਹੜਾ।
हाँ जी ग्रीन कर देने सोना मैम,
ਹੂੰ
ਸੋਹਣਾ ਲੱਗੂਗਾ। ਨਾਲ ਨੈਟ ਦੀ ਚੁੰਨੀ, ਨੈਟ ਦੀ ਚੁੰਨੀ ਸਾਈਜ਼ ਦੇ ਮੰਮਾ ਵਾਲੀ ਪਿੰਕ ਕਲਰ ਦੀ ਲੈਸ, ਬਹੁਤ ਸੋਹਣਾ ਹਨਾ।
और इतना बढ़िया डिजाइन हैगा जी ये। ऐसा लो कुछ थोड़ा सिंपल और सोबर। शर्ट और शरारा सेम कलर का भी मैचिंग दे दूंगा मैं आपको।
ਹੂੰ ਇਹ ਵੀ ਠੀਕ ਠੀਕ ਲੱਗੂ ਆ।
ਇਹ
ਦੇਖ, ਉਧਰ ਨੂੰ ਜਾਇਓ ਚਿਨੌਨ ਵੱਲ। ਆ ਅੱਗੇ ਹਾਂ, ਜਿਹੜਾ ਉਹ ਉਹ ਜਿਹੜਾ ਉਹ ਬਾਹਰ ਨੂੰ ਵਧਮਾ ਜਿਹਾ
आ हैगी
ਨਾਲ ਨੈਟ ਦੀ ਚੁੰਨੀ
ਪਿਆ ਗਾ, ਐਵੇਂ ਐਵੇਂ ਜਿਹੇ ਡਿਜ਼ਾਈਨ।
जिगजैग,
ਹਾਂ,
ਨਾਲ ਉਹ ਵੀ ਪਿੰਕ
वो प्योर वाली नहीं है, वो सेमी चिनॉन है, वो दुपट्टों के लिए है।
ਨਹੀਂ ਨਹੀਂ, ਉਹ ਤਾਂ ਹੋ ਜੂਗਾ।
ये है सारे प्योर दे विच, ये सारे वाइट में जो पड़े हैं। वैसे ये बेस्ट है, थोड़ा गर्लिश है डिजाइन, डाल सकते हो आप।
ਉਹ ਵੱਡੇ ਆ, ਇਹ ਤਾਂ ਤੈਨੂੰ ਲਾਈਟ ਲੱਗਦਾ ਵੀ ਇਹ ਘੱਟ ਲੱਗਦਾ।
ਨਹੀਂ ਮੰਮੀ, ਪਤਾ ਨਾ ਉਹ ਸੇਮ ਸ਼ਰਟ, ਸੇਮ ਪਲਾਜ਼ੋ, ਸ਼ਰਾਰਾ ਬਹੁਤ ਸੋਹਣਾ ਲੱਗੂਗਾ।
ਹੂੰ ਇਹ ਵੀ ਪੂਰਾ ਡਰੈਸ ਬਣਾਉਣ ਵਾਲਾ।
ये देखिए मैम, ये ड्रेस के लिए आई है, थोड़ी स्पेशल चीज है। ये देखिएगा, न्यू डिजाइन है बिल्कुल, अभी लॉन्च किया है। और इसका ये दुपट्टा भी हम तैयार कराते हैं डिट्टो। ये देखो
ਹੂੰ
ਮੰਮਾ ਨੇ ਜਿਹੜੀ ਪਿੰਕ ਲਗਾਈ ਆ ਆਇਆ ਹੈਗਾ ਇਹਦੇ ਨਾਲ ਉਹ ਚੁੰਨੀ
थोड़ी सी अलग सी चीज है, डिफरेंट जी आइटम।
ਇਹਦੇ ਨਾਲ ਵੀ ਵਧੀਆ ਲੱਗੂ ਪਿੰਕ।
ਹੈ।
ਇਹਦੇ ਨਾਲ ਕਿਹੜਾ ਕਲਰ ਵਧੀਆ ਲੱਗੂ?
इसमें कलर्स मिल जाएंगे।
ਮਰੂਨ ਕਿ ਪਿੰਕ?
देखो ये ब्राउन कलर है,
ਮੈਜੈਂਟਾ।
ਚੁੰਨੀ ਚ ਥੋੜਾ ਜਿਹਾ
एक ये वाला मस्टर्ड कलर बनवाया है, एक ये न्यू कलर आ रहा है अभी, और एक ये ऑफ वाइट है, और एक ब्लैक कलर।
ਹੂੰ
सारे कलर बेस्ट है।
इसको बनाया जाता है टोन टू टोन वर्क, यानी कि ब्लैक पे ब्लैक पूरा प्रॉपर ये चीज है।
ਕਿੰਨੇ ਦਾ ਪੂਰਾ ਸੂਟ ਹੋਊਗਾ ਇਹ?
ये पूरा सूट नहीं बनना ना, फिर तो प्लेन ही लेना इसके साथ में। बारह सौ रुपये, साढ़े बारह सौ की शर्ट ने प्लेन ढाई तीन सौ का आ जाएगा आपका, पंद्रह सौ का समथिंग शर्ट है यहाँ।
ਹਾਂ, ਸਾਢੇ ਬਾਰਾਂ, ਸਾਢੇ ਬਾਰਾਂ ਸੌ ਦੀ ਸ਼ਰਟ ਆ।
और आपकी प्लेन तो दो सौ में भी आ जाएगी, जॉर्जेट डेढ़ सौ दो सौ।
ਹੂੰ।
फिलहाल हम वीडियो बनाने आए हैं।
ਵੈਲਵਟ ਤੇ ਇਹ ਵੀ ਬਹੁਤ ਪ੍ਰੀਟੀ ਚੀਜ਼ ਆ, ਬਹੁਤ ਸੋਹਣੀ ਆ, ਬਹੁਤ ਸੋਹਣੀ ਲੱਗੂਗੀ।
अभी इसका बहुत ज्यादा ट्रेंड है, स्पेशल आइटम है मैम। एक इसका डिजाइन ये आया है और दो तीन डिजाइन है ये वाली आई है,
वो ब्लू कलर है, वो ब्लू वाला कलर है नीचे,
चीज अभी चल रही है। केड़ा ये?
नीचे हाँ ब्लू, हाँ नेवी ब्लू ਬਲੈਕ, ਉਹ ਕੰਚਈ ਕੁਛ ਐਸਾ।
हाँ, ये नेवी ब्लू है, वो ब्लैक है।
ਉਹ ਬਲੈਕ ਦੇ ਵਿੱਚ ਹੀ ਡਿਜ਼ਾਈਨ ਆ, ਇੱਕ ਬਲੈਕ ਦੇ ਵਿੱਚ ਆਹ ਵਾਲਾ ਡਿਜ਼ਾਈਨ ਆ। ਬਹੁਤ ਸੋਹਣੀ ਚੀਜ਼ ਹੈਗੀ ਇਹ ਵੀ। ਇੱਧਰ ਪ੍ਰਿੰਟ ਦੇ ਵਿੱਚ ਵੀ ਆ ਬਹੁਤ ਸਾਰੀ ਵੈਰਾਈਟੀ, ਪ੍ਰਿੰਟ ਦੇ ਵਿੱਚ ਵੀ ਬਹੁਤ ਸੋਹਣੀ
इतना न्यू स्टॉक आया है आपके पास।
ਆ। ਦੇਖੋ, ਇਹ ਖੀਨ ਖਾਬ ਚ ਹੈ ਭਈਆ,
ਕਿੰਨੇ ਕੁ ਦਿਨ ਹੋਏ ਸਾਨੂੰ ਆਏ?
तीन चार दिन हुए सीगे।
ਫਾਈਵ ਡੇਜ਼ ਹੋਏ हैं।
ਇਹ ਖੀਨ ਖਾਬ ਹੈ।
हाँ जी मैम, तीन खाप नहीं, वो दूसरी है, ये ब्रॉकेट है, बनारसी ब्रॉकेट।
ਹਾਂ, ਇਹ ਵਾਲੀ ਬਰੋਕਟ ਹੈ, ਬਨਾਰਸੀ ਬਰੋਕਟ, ਇਹ ਵੀ ਬਹੁਤ ਸੋਹਣੀ ਚੀਜ਼ ਆ। ਦੇਖੋ
ਇੱਕ ਨਾ ਮੇਰੇ ਕੋਲ ਸੂਟ ਹੈਗਾ ਤੇ
अच्छा अच्छा, कॉफी दे दो मैडम ने। एक इसको चाय, इसको चाय दे देना।
ਆ ਦੇਖੋ ਜੀ, ਕਿੰਨੀ ਸੋਹਣੀ ਚੀਜ਼ ਆ ਗਈ।
मैंने किया है,
ये वाली वीडियो है,
ओके, जो सब कुछ है यानी कि।
ਇਹ ਕਲਰ ਆ ਇੱਕ ਇਹਦੇ ਵਿੱਚ ਬਹੁਤ ਪਿਆਰਾ ਸਿਮਰ ਦੇ ਵਿੱਚ।
आइए जी आइए।
ਦੇਖੋ, ਇਹ ਵਾਲੇ ਖੀਨ ਖਾਬ ਦੇ ਵਿੱਚ ਬਹੁਤ ਕਲਰ ਡਿਜ਼ਾਈਨ, ਇੱਕ ਉਹ ਸੀ ਖੀਨ ਖਾਬ ਦਾ, ਬਹੁਤ ਫੇਮਸ ਤੇ ਟ੍ਰੈਂਡਿੰਗ
हाँ मैं समझ गया समझ गया,
seven point six K view हो गए हमारे इस पे।
ਦੇ ਵਿੱਚ ਚੱਲ ਰਿਹਾ ਇਹ ਵਾਲਾ।
ओके।
ਇਹਦਾ ਕੀ ਪ੍ਰਾਈਸ ਹੈ ਵੀਰੇ?
ਇਹਦਾ ਮੈਡਮ ये नई चीज है, हैंडवर्क से है,
ਐਂਡ ਤੱਕ ਦੇਖਿਓ ਤੇ ਲਾਸਟ ਤੇ ਆਪਾਂ ਐਡਰੈਸ ਦੱਸਾਂਗੇ ਵੀਡੀਓ ਦਾ ਜੋ, ਤੇ ਉਹ ਐਡਰੈਸ ਤੇ ਤੁਸੀਂ ਪਹੁੰਚ ਜਿਓ ਤੇ ਬਾਈ ਦਾ ਮੋਬਾਈਲ ਨੰਬਰ ਵੀ ਆਪਾਂ ਲਾਸਟ ਤੇ ਲਾਵਾਂਗੇ ਵੀਡੀਓ ਦੇ ਸਾਈਡ ਤੇ, ਤੇ ਤੁਸੀਂ ਉਹ ਤੇ ਫੋਨ ਤੇ ਕੰਟੈਕਟ ਕਰ ਸਕਦੇ ਹੋ।
किया हुआ है ना, बता देता हूँ।
ਆਨਲਾਈਨ ਵੀ ਸਰਵਿਸ ਦਿੰਦੇ ਨੇ, ਮਤਲਬ ਕਿ ਜੋ ਵੀ ਇਹਨਾਂ ਦੇ ਗਾਹਕ ਨੇ, ਪੱਕੇ ਖਾਸ ਗਾਹਕ ਨੇ, ਉਹਨਾਂ ਲਈ ਆਨਲਾਈਨ ਸਰਵਿਸ ਦਿੰਦੇ ਨੇ। ਕੋਈ ਜੋ ਵੀ ਫੋਰਨ ਤੋਂ ਹਨਾ ਜਾਂ ਕੋਈ ਚਾਹੁੰਦਾ ਗਾ ਮੰਗਵਾਉਣੇ, ਭੇਜ ਭੇਜ ਦੇਣਗੇ। ਤੇ ਬਾਕੀ ਤੁਸੀਂ ਖੁਦ ਕੰਟੈਕਟ ਕਰ ਲਿਓ ਇਹਨਾਂ ਨਾਲ। ਫੋਨ ਨੰਬਰ ਆਪਾਂ ਤੁਹਾਡਾ ਦੇਵਾਂਗੇ ਤੁਹਾਨੂੰ ਲਾਸਟ ਤੇ, ਐਡਰੈਸ ਸਾਰਾ, ਨਾਲੇ ਫੋਨ ਨੰਬਰ ਜਿਹੜਾ।
प्लेन लेनी है फिर। डिजाइन अच्छा आया था वैसे, नया डिजाइन है जी ये बिल्कुल।
चाहिए यहाँ फिर इसके लिए।
ਅੱਜ ਮੈਂ ਉੱਪਰ ਜਮੀ ਟੌਪ ਤੇ ਪਿਆ ਗਾ ਦੀਦੀ।
ਲਓ ਜੀ, ਇਹ ਦੁਕਾਨ ਹੋਰ ਹੈਗੀ, ਆਪਾਂ ਹੋਰ ਦੁਕਾਨ ਤੇ ਆਏ ਆਂਗੇ।
ਕਿੰਨੇ ਕੁ ਦੀ ਸ਼ਰਟ ਬਣਦੀ ਹੈਗੀ?
ਇਹਨਾਂ ਦੀ ਵੀ ਵੈਰਾਈਟੀ ਬਹੁਤ ਸੋਹਣੀ ਹੈਗੀ। ਆਹ ਦਾ ਕੱਪੜਾ ਕਿੰਨਾ ਸੋਹਣਾ ਹੈ, ਦੇਖੋ ਕੀ ਕੱਪੜਾ ਹੈ।
ਸ਼ਰਟ ਕਿੰਨੇ ਵਗੈਰਾ ਦੀ ਬਣਦੀ? ਖਰਚਾ ਇਹਦੇ ਪਹੁੰਚੇ ਵੀ ਨਹੀਂ ਕੱਢੇ ਇਹਨਾਂ ਨੇ ਤਾਂ ਹਜੇ। ਖਰਚਾ ਇੱਕ ਮਿੰਟ। ਹੈਲੋ
आठ डिजाइन है।
ਨਹੀਂ, ਐ ਕਹਿੰਦੀ ਤੁਹਾਨੂੰ ਕਢਾਈ ਭੇਜੀ ਹੈ ਜਿਹੜੀ, ਮੈਂ ਕਿਵੇਂ ਲੱਗੀ ਉਹ ਦੇਖ ਦੋ ਤਾਂ।
शर्ट तीन सौ पचहत्तर।
ਤਿੰਨ ਸੌ ਪਚੱਤਰ ਕੀ ਇਹ ਵਾਲੀ ਸ਼ਰਟ ਜੇ ਲੈਣੀ ਹੋਵੇ ਕਿਸੇ ਨੇ, ਤਿੰਨ ਸੌ ਪਚੱਤਰ ਦੀ।
ਆਹੀ ਵਰਕ ਹੈ ਇਹਦੇ
ਇਹਦਾ ਕੱਪੜਾ ਬਹੁਤ ਫਾਈਨ ਆ, ਸੌਫਟ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ।
ਵਿੱਚ, ਹੈਂਡ ਵਰਕ ਤਾਂ ਮੈਂ ਹੈਂਡ ਵਰਕ ਵੀ ਹੋਊਗਾ
ਤਿੰਨ ਸੌ ਪਚੱਤਰ ਦੀ ਸ਼ਰਟ।
ਇਹਦਾ ਹਜੇ ਮੈਂ ਤਾਂ ਬਿਨਾਂ ਉਹਦੇ ਵਾਲੇ ਭੇਜੇ ਨੇ।
ਇਹਨਾਂ ਦੀ ਵੀ ਵੈਰਾਈਟੀ ਬਹੁਤ ਜ਼ਿਆਦਾ ਦੁਕਾਨ ਤੇ।
ਜਿਹੜੀ ਉਹਨੇ ਭੇਜੀ ਹੈ ਮੈਨੂੰ ਭੇਜ ਦੋ ਬਾਈ, ਪਤਾ ਲੱਗ ਗਈ ਫਿਰ।
ਇੱਥੇ ਵੀ ਤੁਸੀਂ, ਇਹ ਵੀ ਉਹੀ ਤੇਲੀ ਵਾਲੇ ਬਾਜ਼ਾਰ 'ਚ ਹੀ ਹੈ ਸ਼ਾਪ ਇਹ।
ਐਂ ਕਹਿੰਦੇ ਦੋ ਦੁਕਾਨਾਂ ਛੱਡ ਕੇ।
ਹਾਂ, ਉਹ ਬਾਈ ਦੀ ਦੋ ਦੋ ਦੁਕਾਨਾਂ ਛੱਡ ਕੇ ਅਗਲੀ ਦੁਕਾਨ ਹੈ ਇਹਨਾਂ ਦੀ। ਵਾਈਟ ਦੇ ਵਿੱਚ ਵੀ ਬਹੁਤ ਸੋਹਣੀ ਇਹਨਾਂ ਦੀ ਵੈਰਾਈਟੀ, ਪਿਓਰ ਦੇ ਵਿੱਚ। ਨੇ ਵੀ ਜ਼ਿਆਦਾ ਫੈਂਸੀ ਚੀਜ਼ ਲੈਣੀ ਆ, ਉਹ ਵਾਲੀ ਵੈਰਾਈਟੀ ਵੀ ਹੈਗੀ ਆ ਇੱਥੇ। ਇਹ ਹੈਗਾ ਦੁਕਾਨਦਾਰ ਬਾਈ।
हाँ, फैंसी चीज है
ਇੱਕ ਉਹ ਸੀਗਾ, ਇੱਕ ਉਹ ਸਿਲਕ ਜਗਾ, ਉਹ ਵਾਲਾ ਉੱਤੇ ਗ੍ਰੀਨ ਜਿਹਾ ਪਿਆ ਸੈੱਟ।
ਬਾਈ
ਹਾਂਜੀ, ਉਹ ਕੱਢਿਓ ਕੱਢਿਓ। ਇਹ ਵਾਲਾ ਕਿਵੇਂ ਆ?
ये वाली डाई के लिए अगर आपने लेना है डाई।
ਅੱਛਾ, ਜਾਰਜਟ ਤੇ, ਜੇ ਜਾਰਜਟ ਪੇ ਤੇ ਉੱਤੇ ਆ ਕੱਪੜੇ ਤੇ ਵਰਕ ਸਾਰਾ, ਆਲ ਓਵਰ ਸੂਟ ਆ ਵੀਰੇ, ਪੰਜ ਮੀਟਰ ਸ਼ਰਟ ਹੈਗੀ।
जॉर्जेट। शर्ट है।
ਜੇ ਕਿਸੇ ਨੇ ਡਾਈ ਕਰਵਾਉਣੀ ਹੋਵੇ, ਵਾਈਟ ਸ਼ਰਟ ਆ, ਇਹ ਬਹੁਤ ਸੋਹਣੀ ਹੈਗੀ।
बहुत सोहनी है, बहुत प्यारी है शर्ट। कितने की शर्ट पड़ेगी?
ग्यारह सौ।
ਇਹ ਗਿਆਰਾਂ ਸੌ ਦੀ ਸ਼ਰਟ ਹੈਗੀ, ਸਾਰੀ ਵਰਕ ਆ ਸਾਰੀ ਸ਼ਰਟ ਦੇ ਉੱਤੇ।
वो दिखाइए नीचे भी और सारा डिजाइन
कलर डिजाइन है इसमें।
ਆਹ ਡਿਜ਼ਾਈਨ ਹੈ ਇਸਮੇ, ਇਹਦੇ ਵਿੱਚ ਆਹ ਸਾਰੇ ਡਿਜ਼ਾਈਨ ਨੇ, ਸਾਰੇ ਵਾਈਟ ਨੇ।
है।
ਤੁਸੀਂ ਕਲਰ ਕਰਵਾ ਸਕਦੇ ਹੋ, ਜੋ ਵੀ ਕਲਰ ਕਰਵਾਉਣਾ ਇਹਦੇ ਵਿੱਚ। ਇਹ ਵੀ ਸਿਲਕ ਦੇ ਵਿੱਚ ਆ, ਮੈਚਿੰਗ ਸੂਟ ਹੈਗਾ।
खीन खाब है।
ਖੀਨ ਖਾਬ ਹੈ ਇਹ ਵਾਲਾ ਵੀ, ਖੀਨ ਖਾਬ ਵੈਰਾਈਟੀ ਹੈ। ਇਹ ਵੀ ਇੱਕ ਪੀਸ ਪਿਆ ਖੀਨ ਖਾਬ ਦੇ ਵਿੱਚ। ਇਧਰ ਵੈਲਵਟ ਪਈ ਆ, ਹਰੇਕ ਤਰ੍ਹਾਂ ਦੀ ਵੈਲਵਟ ਆ। ਬਹੁਤ ਸੋਹਣਾ ਕੱਪੜਾ ਜੀ, ਜੇ ਕਿਸੇ ਨੇ ਪਹੁੰਚਣਾ ਹੋਵੇ ਦੁਕਾਨ ਤੇ ਵੀ। ਦੇਖੋ ਜੀ, ਤੇਲੀਆਂ ਵਾਲੇ ਬਾਜ਼ਾਰ ਦੀਆਂ ਰੌਣਕਾਂ, ਬਹੁਤ ਖੀਨ ਖਾਬ ਪਈ ਹੈ ਇੱਥੇ। ਦੇਖੋ ਜੀ, ਇਹ ਵੀ ਖੀਨ ਖਾਬ ਆ ਸਾਰੀ। ਕਸਟਮਰ ਦੇਖੋ, ਦੁਕਾਨਾਂ ਦੇ ਉੱਤੇ ਬੀਬੀਆਂ ਦੀ ਭੀੜ ਲੱਗੀ ਹੋਈ ਹੈ ਪੂਰੀ। ਇਹ ਸਾਰੇ ਖੀਨ ਖਾਬ ਨੇ। ਇਹ ਵੀ ਤੇਲੀਆਂ ਵਾਲਾ ਬਾਜ਼ਾਰ ਆ ਜੀ। ਇੱਥੇ ਆ ਦੇਖੋ ਕਿੰਨਾ ਸੋਹਣਾ ਆਫ ਵਾਈਟ ਵਰਕ ਵਾਲਾ ਸੂਟ। ਉਹ ਸੂਟ ਦੇਖੋ ਨੈਟ ਦੇ ਦੁਪੱਟਿਆਂ ਨਾਲ। ਬੀਬੀਆਂ ਦਾ ਕਸਮਾਨ ਦੇਖੋ ਤੁਸੀਂ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ। ਤੇ ਏਦਾਂ ਢੇਰਾਂ ਵਾਲੇ ਸੂਟ ਵੀ ਮਿਲਦੇ ਹੈਗੇ। ਦੁਪੱਟੇ ਦੇਖੋ ਇੱਧਰ।
ਨਹੀਂ, ਪੀਲਾ ਜਿਹਾ ਪੁੱਛਿਓ ਕਿਆ ਪਲੇਨ ਦੇ
ਕਿਹੜਾ ਕਲਰ ਕਰਾਉਣਾ ਹੈ? ਇਹ ਸ਼ਿਮਰ ਹੈ ਨਾ, ਸ਼ਿਮਰ ਹੈ, ਗੋਲਡਨ ਕਲਰ ਦਾ ਆਊਗਾ ਜੀ।
ਹਾਂਜੀ। ਹਾਂਜੀ, ਤਾਂ ਹੀ ਕਹਿੰਦੇ ਗੋਲਡਨ ਕਲਰ ਆਉਂਦਾ।
ਨਹੀਂ, ਸ਼ਿਮਰ ਦਾ ਸੂਟ ਨੇ ਇੱਕ।
ਵਾਈਟ ਹੀ ਦੇ ਦਿਓ।
ਕਿੰਨੇ ਦਾ ਦੁਪੱਟਾ ਦਾ?
ਇਹ ਦੁਪੱਟੇ ਨੇ ਇੱਥੇ ਵਾਈਟ, ਹਰੇਕ ਵੈਰਾਈਟੀ ਮਿਲਦੀ ਹੈ ਢੇਰਾਂ ਦੇ ਵਿੱਚ,
ਕਲਰ ਦੀ ਦਿੱਕਤ ਨਹੀਂ,
ਤੁਸੀਂ ਲੱਭ ਕੇ ਲੈ ਸਕਦੇ ਹੋ, ਰੇਟ ਘੱਟ ਹੁੰਦਾ ਇਹਨਾਂ ਦਾ।
ਕਿਹੜਾ ਵਧੀਆ ਲੱਗਿਆ?
ਆਹ ਕਿੱਦਾਂ ਦਾ ਗਾ?
ਹੋਰ ਦੇਖ।
ਆਹ ਕਿੱਦਾਂ ਦਾ
ਆ ਕਿੰਨੇ ਦਾ ਆਂਟੀ? ਡੇਢ ਸੌ ਦਾ ਦੁਪੱਟਾ।
ਸੋਹਣਾ ਗਾ ਇਹ, ਆਹ ਵਾਲਾ ਸੋਹਣਾ ਗਾ ਨਾ।
ਆ ਪਤਾ ਨਹੀਂ ਕੀ ਆ।
ਕਿੰਨੇ ਦਾ?
ਡੇਢ ਸੌ ਦਾ, ਸਾ ਡੇਢ ਡੇਢ ਸੌ ਦਾ।
ਡੇਢ ਸੌ ਦਾ। ਹੋਰ ਦੇਖ ਏਦਾਂ ਦਾ ਹੀ ਕੁਛ।
ਆ ਵਾਲਾ ਕਿੰਨੇ ਦਾ ਆਂਟੀ? ਆ ਵਾਲਾ ਕਿੰਨੇ ਦਾ? ਇੱਕ ਸੌ ਪੱਚੀ ਦਾ।
ਇੱਕ ਸੌ ਪੱਚੀ ਦਾ ਆਹ ਵਾਲਾ ਇੱਕ ਸੌ ਪੱਚੀ ਆ। ਦੇਖੋ ਜੀ ਦੁਪੱਟਿਆਂ ਦੇ ਰੇਟ ਕਿੰਨੇ ਸਹੀ ਨੇ ਇੱਥੇ।
I think plain ਨਾਲ ਆ ਨਹੀਂ ਜੱਚੂਗਾ ਇਹਦਾ।
ਕਿਹੜੇ ਪਲੇਨ ਦੇ ਨਾਲ? ਕਿਹੜੇ ਪਲੇਨ?
ਜਿਹੜਾ ਮੈਂ ਹੁਣ ਲੈ ਕੇ ਗਈ
ਹਾਂ, ਸੋਹਣਾ ਲੱਗੂਗਾ ਇਹ ਵੀ।
ਹੈਨਾ, ਉਹਦੇ ਨਾਲ ਉਹਦੇ ਚ ਗੋਲਡਨ ਜਿਹੀ ਲੈਸ ਲਾਉਣੀ
ਹਾਂ ਹਾਂ, ਲੈਸ ਲੱਗੂਗੀ ਫਿਰ। ਆਹ ਦੇਖੋ ਜੀ, ਆਹ ਡੇਢ ਸੌ ਦਾ ਦੁਪੱਟਾ ਕਿੰਨਾ ਸੋਹਣਾ। ਦੇਖੋ ਇਹੀ ਦੁਕਾਨਾਂ ਤੇ ਚਾਰ ਚਾਰ ਸੌ ਦੇ ਦਿੰਦੇ ਨੇ। ਆਹ ਇੱਕ ਸੌ ਪੱਚੀ ਰੁਪਏ ਦਾ ਦੇਖ ਲਓ।
ਕਿਹੜਾ ਜ਼ਿਆਦਾ
ਦੇਖੋ ਐ ਢੇਰ ਨੇਗੇ ਬੀਬੀਆਂ ਦਾ ਘਸਮਾਨ ਆ।
ਗਗਨ ਜੀ, ਕਿਹੜਾ ਜ਼ਿਆਦਾ ਸੋਹਣਾ ਲੱਗ ਰਿਹਾ?
ਹੈ ਦੋਨੇ ਸੋਹਣੇ ਨੇਗੇ।
ਕਿਹੜਾ ਜ਼ਿਆਦਾ? ਦੋਨੇ ਸੋਹਣੇ ਆ।
ਹੂੰ, ਆ ਵੀ ਸੋਹਣਾ ਗਾ, ਆ ਵੀ ਸੋਹਣਾ, ਜਿਹੜਾ ਮਰਜ਼ੀ ਲੈ ਲਾ।
ਫਿਰ ਆਹ ਵਾਲਾ ਨਾ ਲੈ ਲਵਾਂ? ਨਾਲੇ ਦੇਖੋ ਖੜਦਾ ਵੀ ਐ ਨਹੀਂ ਹੈਗਾ, ਤਿਲਸਦਾ ਦੁਪੱਟਾ।
ਹਾਂ, ਤਿਲਕਣਾ ਨਹੀਂ ਹੈਗਾ। ਇਹ ਚੱਕੀ। ਹੂੰ, ਇਹ ਵੀ ਕੱਪੜਾ ਸੋਹਣਾ ਹਨਾ। ਦੇਖੋ ਕੱਪੜਾ ਕਿੰਨਾ ਸੋਹਣਾ। ਇਹਦਾ ਰੇਟ ਪੁੱਛੇ ਕਿੰਨਾ?
ਆਂਟੀ, ਇਹਦਾ ਰੇਟ ਦੱਸਿਓ, ਇਹਦਾ ਰੇਟ। ਇਹ ਡੇਢ ਸੌ ਦਾ।
ਇਹ ਤੇ ਲੈ ਲਾ, ਮੈਂ ਲੈ ਲੂੰਗੀ ਆਹ ਵਾਲਾ।
ਆਹ ਆਹ
ਉਹ ਹੂੰ, ਡੇਢ ਸੌ ਦਾ ਕੀ ਆ?
ਆ ਪਾਇਓ ਲਿਫਾਫੇ 'ਚ, ਲਿਫਾਫੇ 'ਚ ਪਾਇਓ ਨਾ।
ਹੋਰ ਦੇਖ ਲੈ ਇੱਕ ਅੱਧਾ, ਇੱਕ ਅੱਧਾ ਹੋਰ ਦੇਖ ਲੈ। ਇਹਦੇ ਵਿੱਚ ਆ ਵੀ ਪਿਆ ਜਿਹੜਾ ਤੂੰ ਲੈਤਾ ਨਾ ਲਾਈਨ ਵਾਲਾ, ਉਹਦੇ ਵਿੱਚ ਉਹ ਹੋਰ ਪਿਆ ਇੱਕ।
ਉਹ ਬਰੀਕ ਲਾਈਨਾਂ ਨੂੰ ਸੋਹਣੀਆਂ ਲੱਗ ਰਹੀਆਂ ਹਨਾ।
ਨਹੀਂ ਨਹੀਂ, ਇਹਦੇ ਵਿੱਚ ਇੱਕ ਹੋਰ ਪਿਆ ਗਾ। ਦੇਖੋ ਜੀ ਭੀੜ ਕਿੰਨੀ ਆ ਤੇਲੀ ਵਾਲੇ ਬਾਜ਼ਾਰ 'ਚ, ਸਾਰਾ ਕੱਪੜਾ ਲੋਕ ਇੱਥੋਂ ਹੀ ਲੈ ਕੇ ਜਾਂਦੇ ਨੇ। ਇੱਕ ਉਹ ਨੀਚੇ ਪਿਆ ਲਾਈਨਾਂ ਜੀ ਵਾਲਾ। ਕਿੱਥੇ ਆ ਸੀਗਾ? ਇਹ ਤਾਂ ਉਹਦੇ ਨਾਲ ਦਾ ਹੀ ਆ।
ਉਹਦੇ ਨਾਲ ਦੀ ਆ। ਉਹ ਵੀ ਕਿੱਧਰ ਗਿਆ?
ਹਾਂ, ਕੱਟ ਕੇ ਫੋਨ ਕਰਾ ਲਈ।
ਲੈ ਫੜ।
ਇਹ ਮਿਲ ਜੂਗਾ ਮੈਡਮ, ਪਿਆ
ਆ ਦਿਖਾਇਓ।
ਗੋਦਾਮ 'ਚ ਪਿਆ, ਮਤਲਬ ਤੁਸੀਂ सात सौ रुपये के अंदर बेच रहे हैं।
ਪੂਰਾ ਸੂਟ ਹੈ ਪੰਜ ਮੀਟਰ। ਇਹ ਹੈਗਾ ਪੰਜ ਮੀਟਰ, ਢਾਈ ਸੌ ਦਾ ਸੂਟ ਆ ਜੀ, ਦੇਖ ਲਓ।
सात सौ के अंदर बेचा हमने।
ਓਕੇ, ਕੱਪੜਾ ਕਿਆ ਹੈ?
सिमर सिमर।
ਸਿਮਰ ਕੱਪੜੇ ਤੇ ਹੈ ਜੀ ਇਹ। ਢਾਈ ਸੌ ਦਾ ਸੂਟ ਆ, ਦੇਖ ਲਓ। ਪੰਜ ਮੀਟਰ ਇੱਥੇ ਐ ਮਿਲ ਜਾਂਦੇ ਨੇ। ਪੰਜ ਮੀਟਰ ਆ ਪੂਰਾ। ਰੰਗ ਦੇਖੋ ਕਿੰਨੇ ਸੋਹਣੇ ਨੇ। ਹਾਂ,
ਇੱਕ ਜਪਜੀ ਲੈ ਲਾ।
अरे इतना पिया
ਦੇਖੋ ਜੀ, ਢਾਈ ਸੌ ਦਾ ਪੰਜ ਮੀਟਰ।
देंगे यार, ये तेरे
ਆ ਪੰਜ ਮੀਟਰ ਆ।
ਪੰਜ ਮੀਟਰ ਹੀ ਨੇਗੇ।